ਗੈਸਟ।
ਆ ਜਾ ਸਾਹਮਣੇ। ਇਹ ਸਾਡੇ ਹੈਗੇ ਆ ਦੁੱਧ ਜਵਾਈ, ਦੁੱਧ ਜਵਾਈ ਹੈ ਨਾ?
ਦੁੱਧ ਜਵਾਈ।
ਦੁੱਧ ਜਵਾਈ ਆ।
ਇਹ ਹੈਗੇ ਸਾਡੇ ਆਪਣੇ।
ਇਹ ਸਾਡੇ ਇਹ ਵੀ ਜਵਾਈ ਆ।
ਇਹ ਵੀ ਜਵਾਈ।
ਇਹ ਸਾਡੇ ਵੱਡੇ ਭਾਜੀ ਹੁਣੀ, ਇਹ ਜਵਾਈ ਭਾਈ ਸਾਡੇ, ਤੇ ਸਾਡੇ ਜਿੱਦਾਂ ਕਹ ਲਓ ਵਿਆਹ ਤੋਂ ਬਾਅਦ ਹੀ ਪ੍ਰਾਹੁਣਾ ਆਇਆ ਸਾਡੇ, ਤੇ ਆਏ ਲੇਟ ਹੀ ਆ।
ਲੈ ਰਾਲਾ ਬਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੇਖੋ ਜੀ, ਸਾਡੇ ਭੈਣ ਜੀ ਆਏ ਆ, ਪਰ ਆਏ ਸਾਡੇ ਲੇਡੀ ਇਹ ਦੇ ਘੁੰਮਦੇ ਘੁਮਾਉਂਦੇ ਬਸ ਨਾ। ਤੇ ਹੁਣ ਕਾਫੀ ਟਾਈਮ ਹੋ ਗਿਆ ਤੇ ਭੈਣ ਦੇ ਘਰ ਗਏ ਸੀਗੇ, ਉਧਰੋਂ ਘੁੰਮ ਫਿਰ ਕੇ ਆਏ ਆ।
ਆ ਮੂੰਹ ਇਹ ਦਾਗ ਨਹੀਂ ਦਾਗ ਮੇਰੇ ਨਾਲ ਬੋਲੋ ਯਾਰ।
ਤੇ ਅਕਸਰ ਤੁਸੀਂ ਦੇਖਦੇ ਆ ਸਾਡੇ ਵੱਡੇ ਭੈਣ ਜੀ ਆ, ਤੇ ਤੁਸੀਂ ਵਿਆਹ ਦੇ ਵਲੌਗ ਵੀ ਦੇਖੇ ਸੀਗੇ, ਉਹ ਸਾਡੀ ਭਾਣਜੀ ਆ। ਤੇ ਬਸ ਹੁਣ ਸ਼ਾਮ ਪੈ ਗਈ ਆ, ਤੇ ਪਹਿਲਾਂ ਘੁੰਮਦੇ ਫਿਰਦੇ ਰਹੇ
ਬਾਹਰ ਦੇਖ ਲੈ ਪ੍ਰਾਹੁਣਾ। ਆ ਕਹਿੰਦਾ ਕਿ ਫੜ ਵਧੀਆ ਹੋ ਗਈ ਹੁੰਦੀ।
ਠੀਕ ਆ, ਤੇ ਉਹ ਫਿਰ ਰਿਸ਼ਤੇਦਾਰੀ ਹੁੰਦੀ ਆ, ਸਾਰੇ ਜਾਣਾ ਪੈਂਦਾ ਨਾ, ਤੇ ਬਸ ਤਿਆਰੀਆਂ ਹੁਣ। ਤੇ ਦਿਨ ਸਾਡਾ ਅੱਜ ਇੱਦਾਂ ਹੀ ਲੰਘ ਗਿਆ ਤੇ ਕੁਛ ਬਣਾ ਹੀ ਨਹੀਂ ਹੋਇਆ, ਗੱਪਾਂ ਗੱਲਾਂ ਵਿੱਚ ਹੀ ਨਾ ਪਹਿਲਾਂ ਲੇਟ ਆਏ ਨਾ।
ਕੋਈ ਨਹੀਂ, ਬਹੁਤ ਕੁਛ ਆ
ਸਹੀ ਗੱਲ ਆ, ਮੈਂ ਮਿਲ ਲਿਆ, ਸਹੀ ਗੱਲ।
ਜਿਹੜਾ ਆਪਾਂ ਮਿਲਿਆ ਹੀ ਬਹੁਤ ਕੁਛ ਆ।
ਅੱਜ ਕੱਲ੍ਹ ਭੈਣ ਪਿਆਰ ਪਿਆਰ ਬਹੁਤ ਘੱਟ ਗਿਆ, ਜ਼ਿਆਦਾ ਪਿਆਰ ਘੱਟ ਗਿਆ ਨਾ।
ਹੂੰ ਕੋਈ ਨਹੀਂ, ਸਾਡਾ ਤਾਂ ਇੱਦਾਂ ਹੀ ਰਹਿਣਾ।
ਨਾ ਸਹੀ ਗੱਲ ਆ, ਪਰਮਾਤਮਾ ਚਲੋ ਇੱਦਾਂ ਹੀ ਰੱਖੇ ਹਨਾ। ਤੇ ਲਿਜਾਣ ਨੂੰ ਕੁਛ ਨਹੀਂ ਹੈਗਾ ਇੱਥੇ ਨਾ, ਬਿਲਕੁਲ ਲਿਜਾਣ ਨੂੰ ਕੁਛ ਨਹੀਂ।
ਹਾਂ, ਇੱਕ ਬੋਲਵਾਣੀ ਆ, ਇਹ ਕੁਛ ਰਹਿ ਜਾਣਾ ਸਾਡੇ ਕੋਲ।
ਬਿਲਕੁਲ ਬਿਲਕੁਲ, ਪਿਆਰ ਆ, ਬੋਲਬਾਣੀ, ਬਸ ਇਹੀ ਕੁਛ ਹੀ ਆ।
ਬਾਅਦ ਨਹੀਂ ਬਣਾ ਲਿਆ ਭਰਾਵਾ ਗਏ ਵਿਚਾਰੇ।
ਉਹ ਬਣਾਉਣੀ ਆ ਆਹ। ਮੈਨੂੰ ਸਮਾਂ ਬਹੁਤ ਸੀਗਾ, ਮੈਂ ਕਿਹਾ ਆਉਣਗੇ ਚੱਲ ਬਣਾਵਾਂਗੇ ਹਨਾ।
ਹੂੰ ਚਲ ਆ ਜਾ ਬਾਹਰ ਤੋਂ ਬਣਾ ਲਈ ਚੱਲੀਏ।
ਉਹ ਬਣਾਉਣੀ ਆ, ਭਾਜੀ ਹੁਣੀ ਨਹੀਂ ਆਉਂਦੇ ਨਾ ਵਿੱਚ, ਉਹਨਾਂ ਨੂੰ ਨਹੀਂ ਲਿਆਉਣਾ ਹੈਗਾ। ਆਹੋ, ਜਿਹੜਾ ਆਉਂਦਾ ਆਪਾਂ ਲਈਦਾ, ਉਹ ਮਰਜ਼ੀ ਉਹਨਾਂ ਦੀ।
ਵਕੀਲ ਉਹ ਕਦੇ ਹਾਂ
ਤੇ ਮੈਨੂੰ ਬੜਾ ਚਾਅ ਹੁੰਦਾ ਕੋਈ ਆਵੇ ਨਾ ਆਪਣਾ ਭੈਣ ਭਰਾ।
ਅਸੀਂ ਸੈਲਫੀ ਸਟਿੱਕ ਲੈਣੀ ਹੈ ਨਾ।
ਹਾਂ, ਇੱਥੇ ਮੈਂ ਬਣਾਉਣੀ ਕਈ ਵਾਰੀ, ਜਿੱਦਾਂ ਕੁਕਿੰਗ ਦੀ ਬਣਾਉਣੀ ਹੁੰਦੀ ਨਾ, ਉਹ ਇੱਦਾਂ ਰੱਖ ਕੇ ਤੇ ਮੈਂ ਬਣਾ ਲੈਂਦੀ ਹੁੰਦੀ ਆ।
ਹੂੰ ਹੂੰ ਸਹੀ ਹੈ।
ਹਾਂ,
ਵਧੀਆ ਬਣ ਹੂੰ
ਹੋਰ ਤੇ ਰੋਟੀ ਦਾ ਪ੍ਰੋਗਰਾਮ ਕਰਨ ਲੱਗੇ ਸੀ, ਕਹਿੰਦੇ ਨਹੀਂ ਰੋਟੀ ਨਹੀਂ ਖਾਣੀ ਹੈਗੀ।
ਮੈਂ ਰੋਟੀ ਨੂੰ ਖਾਣੀ ਹੈ, ਘਰ ਜਾ ਕੇ ਖਾਵਾਂਗੇ।
ਹਾਂ, ਸਹੀ ਗੱਲ ਹੈ। ਤੇ ਚਲੋ ਮੈਂ ਕਿਹਾ ਹੁਣ ਜੇ ਤੁਸੀਂ ਰੋਟੀ ਨਹੀਂ ਖਾਣੀ ਤਾਂ ਸਾਗ ਦੇ ਦਿੰਦੇ ਆ, ਕਿਉਂ ਸਾਗ ਸਾਡਾ ਅੱਗੇ ਮਸ਼ਹੂਰ ਆ।
ਹੂੰ। ਹਾਂ, ਸਾਗ ਬਣਿਆ।
ਸਾਡੇ ਭੈਣ ਜੀ ਫਿਲੌਰ ਤੋਂ ਆਉਂਦੇ ਹੁੰਦੇ, ਉਹ ਵੀ ਜ਼ਰੂਰ ਆਉਂਦੇ ਨੇ, ਸਾਗ ਲੈ ਕੇ ਆਉਣਾ। ਕਿ ਵੀ ਸਾਗ ਬਣਾ ਕੇ ਰੱਖੀ, ਮੈਂ ਜ਼ਰੂਰ। ਉਹ ਵੀ ਬਹੁਤ ਕਰਦੇ ਆ।
ਹੂੰ ਹੂੰ
ਦੇਖੋ ਜੀ, ਕਰਾਂਗੇ ਤਾਂ ਫੇਰ ਕੋਈ ਕਰੂਗਾ ਹਨਾ।
ਏਦਾਂ ਹੀ ਆ, ਲੈ ਭਾਬੀ ਕੁਛ ਨਹੀਂ ਜਾਣਾ ਇੱਥੋਂ।
ਜੇ ਆਪਾਂ ਮੱਥੇ ਵੱਟ ਪਾਵਾਂਗੇ ਤਾਂ ਕੋਈ ਨਹੀਂ ਬੁਲਾਉਂਦਾ ਕਿਸੇ ਨਾ ਕਿਸੇ ਦੇ ਵੀ ਆਉਂਦਾ ਹੀ ਆ। ਤੇ ਹੈ ਇੱਥੇ ਲਿਜਾਣ ਨੂੰ ਕੁਛ ਨਹੀਂ, ਸਿਰਫ ਬੋਲਬਾਣੀ ਔਰ ਪਿਆਰ ਆ।
ਚਲੀਏ, ਆ ਜਾ।
ਤੇ ਚਲੋ ਉਹ ਤੋਂ ਬਣਾਉਣੇ ਬਾਹਰੋਂ ਆਪਾਂ।
ਅੱਛਾ, ਇੱਦਾਂ ਬਣਦੇ ਰਹਿਣਾ।
ਆਹੋ, ਚੱਲ ਚੱਲ। ਤੇ ਹੁਣ ਬਸ ਤਿਆਰੀ ਹੈ ਜਾਣ ਦੀ, ਤੇ ਹੁਣ ਤੁਹਾਨੂੰ ਦਿਖਾਉਣੇ ਜਾਣ ਲੱਗੇ। ਆਹ ਚਲੋ ਚਲੋ ਚਲੋ, ਆ ਜਾਓ ਆ ਜਾਓ। ਸ਼ਾਮੀ ਭਾਈ ਵੀਡੀਓ ਤਿਆਰ ਹੋਣ ਦੀ ਹੁਣ।
ਗੈਸਟ।
ਆ ਜਾ ਸਾਹਮਣੇ। ਇਹ ਸਾਡੇ ਹੈਗੇ ਆ ਦੁੱਧ ਜਵਾਈ, ਦੁੱਧ ਜਵਾਈ ਹੈ ਨਾ?
ਦੁੱਧ ਜਵਾਈ।
ਦੁੱਧ ਜਵਾਈ ਆ।
ਇਹ ਹੈਗੇ ਸਾਡੇ ਆਪਣੇ।
ਇਹ ਸਾਡੇ ਇਹ ਸਾਡੇ ਵੱਡੇ ਭਾਜੀ ਹੁਣੀ, ਇਹ ਜਵਾਈ ਭਾਈ ਸਾਡੇ, ਤੇ ਸਾਡੇ ਜਿੱਦਾਂ ਕਹ ਲਓ ਵਿਆਹ ਤੋਂ ਬਾਅਦ ਹੀ ਪ੍ਰਾਹੁਣਾ ਆਇਆ ਸਾਡੇ, ਤੇ ਆਏ ਲੇਟ ਹੀ ਆ, ਤੇ ਹੁਣ ਬਸ ਤਿਆਰੀ ਜਲਦੀ ਜਾਣ ਦੀ।
ਗੱਲ ਸੁਣੋ, ਕੀ ਕਹਿਣਾ ਉਹਨਾਂ ਨੇ?
ਆ ਸਵੀਟੀ ਨੂੰ ਵੀ ਨਾਲ ਹੀ ਆ। ਹੈਲੋ, ਗੱਲ ਸੁਣੋ।
ਗਿਆ, ਵਾਪਸ ਮੁੜ ਗਿਆ।
ਅੱਛਾ।
ਇਹ ਹੁਣ ਆਪਣੇ ਜ਼ਬਾਨ ਤੇ ਵਧੀਆ ਤਰੀਕੇ ਨਾਲ ਚੱਲਣ।
ਫਿਰ
ਹਾਂ, ਸਹੀ ਗੱਲ ਹੈ। ਕੱਲ ਤੂੰ ਵੀ ਆ ਗਿਆ ਹੁਣ। ਨਹੀਂ, ਪ੍ਰਾਹੁਣਾ ਵਧੀਆ, ਸਾਰੇ ਵਧੀਆ ਆ। ਆ ਜਾਓ, ਆ ਜਾਓ।
ਆ ਆ ਗਿਆ ਨਾ।
ਮੈਂ ਲਿਫਾਫਾ ਚੱਕ ਲਿਆਂਦਾ, ਲਿਫਾਫਾ ਲਿਆਂਦਾ ਮੈਂ ਕਿਹਾ।
ਆ ਦੇ, ਇਹਦੇ ਖਾਣੇ ਖੜੇ ਆ ਨਾ।
ਹੋਰ
ਆ
ਇਹ ਨਸਲ ਦਾ।
ਬਸ ਤਿਆਰੀ, ਹੁਣ ਚੱਲੇ ਆ ਜੀ।
ਜਾ ਕੇ ਫੋਨ ਵੀ ਕਰਿਓ ਹੈ।
ਗੱਲ ਪਰ ਯਾਰ
ਇਹ ਤਾਂ ਆਪਣਾ ਫੋਨ ਭਰਦੇ ਇਟਲੀ ਵਾਲਾ, ਇਹਨਾਂ ਨੇ ਤਾਂ ਦੇਣਾ ਨਹੀਂਗਾ।
ਇਹ ਹੁਣ ਇਹਨੂੰ ਪਤਾ ਲੱਗਾ।
ਅੱਲਾ ਬਣਾ ਲਾ, ਦੇਖਦਾ ਕਿੰਨੇ ਜੀ ਆ, ਬਣਾ ਬਣਾ ਤੂੰ ਸਾਰੇ ਵੀ ਬਣਾ ਤੂੰ।
ਨਾ ਸਾਰੇ
ਚੰਗਾ, ਬਾਏ।
ਠੀਕ ਆ ਭਰਾ, ਜੋ ਤੇ ਇਹਨੂੰ ਕੈਮਰਾ ਮਾਰ।
ਓਕੇ ਭੈਣੇ, ਚੰਗਾ ਭੈਣੇ, ਚੰਗਾ ਚੰਗਾ, ਮੈਂ ਚੱਲੀ ਹਾਂ ਹੁਣ।
ਭੈਣ ਤੂੰ ਵੀ ਆ।
ਜਾਓ ਜਾਓ।
ਹਾਂ, ਸਾਰੀਆਂ ਆ ਜਾਓ,
ਮੇਰਾ ਬਲੌਗ ਬਣੂਗਾ।
ਸਾਰੀਆਂ ਵਾਲੇ ਆ, ਇੱਥੇ ਆ ਜਾ, ਸਾਰੀਆਂ ਖੜੀਆਂ ਕਰ।
ਆ ਜਾ ਅੱਛਾ ਪ੍ਰਭ, ਆ ਜਾ
ਇਹਨੂੰ ਵੀ ਲੈ ਜਾ ਵਿੱਚ, ਚੰਗਾ ਚੰਗਾ ਤੂੰ ਵੀ।
ਇਹਨਾਂ ਦੇ ਫੋਟੋਆਂ ਲਾਵਾਂਗੇ ਮੂਹਰੇ।
ਪ੍ਰਭ।
ਚੰਗਾ ਤੂੰ ਵੀ ਜਾ, ਤੂੰ ਵੀ ਚੱਲ।
ਮੈਂ ਤਾਂ ਬਣਾ, ਤੂੰ ਜਿੰਨੇ ਮਰਜ਼ੀ ਬਲੌਗ ਬਣਾ ਲਾ ਨਾ।
ਬਸ ਕਰ, ਫੋਟੋ ਆਊਗੀ ਫਿਰ।
ਨਾ ਠੀਕ ਆ, ਠੀਕ ਆ। ਬਣਾਈ ਚੱਲ, ਬੰਦ ਨਾ ਕਰੀ ਕੈਮਰਾ।
ਬਸ ਜਿੰਨੇ ਮੈਂ ਜਿੰਨੇ ਮਰਜ਼ੀ ਬਣਾ ਬਲੌਗ।
ਨਾ, ਸਹੀ ਗੱਲ ਹੈ।
ਆਹੋ,
ਬੈਠੋ, ਜਾਓ ਟਾਈਮ ਨਾਲ ਫਟਾਫਟ।
ਚੰਗਾ ਮਾਸੜ ਜੀ, ਸਤਿ ਸ਼੍ਰੀ ਅਕਾਲ।
ਕੋਈ ਨਾ ਕਰੋ,
ਚੰਗਾ ਜੀ, ਆ ਚੱਲੇ ਹਾਂ ਹੁਣ ਅਸੀਂ, ਬਾਏ।
ਨਵੇਂ ਬਲੌਗ
ਇਹ ਵੀ ਮਾਰੀ ਗੇੜਾ।
ਸੁੜੀ।
ਨਹੀਂ, ਇਹ ਕਰਦਾ ਫੋਨ ਕਰਦਾ ਮੈਂ ਦੇਖਾ।
ਆਹੋ, ਚੰਗਾ ਜੋਤੀ। ਹਾਂਜੀ। ਆ ਜਾ ਭੈਣ ਨੂੰ, ਚੰਗਾ। ਹਾਂਜੀ ਹਾਂਜੀ, ਆਉਂਗੀ। ਆ ਲੈ ਕੁੱਤੀ ਵੀ ਲੈ ਲਾ, ਮਿਲਦੀ ਹੈ ਮੈਨੂੰ।
ਸਾਰੇ ਵਧੀਆ ਲੱਗੇ। ਹਾਂ, ਚਲੋ ਹੈ ਨਾ।
ਆਹੋ, ਚੰਗਾ ਭਾਬੀ।
ਹਾਂ,
ਪਹੁੰਚੋ ਟਾਈਮ ਨਾਲ ਤੁਸੀਂ, ਪਿੱਛੇ ਪਿੱਛੇ ਦੇਖ ਲਿਓ।
ਆਹੋ, ਚੱਲੀ ਹਾਂ ਮੈਂ।
ਚੰਗਾ ਮੈਂ ਕੋਈ ਨੀ, ਆਵਾਂਗੇ ਅਸੀਂ ਹਨਾ।
ਆ ਜੀ, ਆ ਜੀ।
ਚਲੋ ਵਧੀਆ, ਸੋਹਣਾ ਲੱਗਦਾ।
ਚੰਗਾ ਭੈਣੇ, ਤੂੰ ਵੀ ਆ ਜੀ।
ਚੰਗਾ ਜੀ।
ਚੰਗਾ, ਤੂੰ ਵੀ ਆ ਜੀ।
ਤੂੰ ਵੀ, ਸਾਰੇ ਆ ਜਾਓ।
ਆਹੋ, ਤੂੰ ਵੀ ਆ ਜੀ। ਤੁਸੀਂ ਤਾਂ ਆਉਂਦੇ ਨਹੀਂ।
ਹੋਲੀ ਜਾਓ ਥੋੜਾ ਜਿਹਾ ਪੰਪਾਂ ਦੇ ਉੱਤੇ ਨਾ, ਤੁਹਾਨੂੰ ਦੇਖ ਕੇ ਥੋੜਾ ਜਿਹਾ ਪੰਪਾਂ ਦੇ ਉੱਤੇ ਪਾਰ ਕਰਨਾ ਔਖਾ ਹੁੰਦਾ ਨਾ।
ਕਰਦਾ ਬੰਦ।
ਬਾਹਰੋਂ ਉਰਲੇ ਬੰਨੇ ਹੋ ਜਿਓ, ਫਾਟ ਕਰੋ, ਪੰਪ ਮੂਹਰੇ ਉੱਤਰ ਥੱਲੇ ਉਤਰ ਜਾਇਓ। ਬਾਜ਼ਾਰ ਨਾ ਜੇ ਪੰਪ ਥੱਲੇ ਉਤਰ ਕੇ ਨਾ ਗਾਂਹ ਚੜ ਜਿਓ ਉਸ ਉਸ ਪਾਸੇ।
ਸਵੀਟੀ
ਆ ਉਧਰ ਦੀ ਆਏ ਆ।
ਹਾਂ, ਪੰਪ ਬਸ।
ਪੈਟਰੋਲ ਪੰਪ ਤੋਂ
ਠੀਕ ਹੈ।
ਓਕੇ, ਬਾਏ।
ਕਿੰਨਾ ਫਿਕਰ ਆ ਭਰਾ ਨੂੰ, ਕਿੰਨਾ ਫਿਕਰ ਭੈਣ ਦਾ ਨਾ।
ਬਾਏ। ਬਾਏ।
ਹਾਂ, ਸਹੀ ਗੱਲ ਹੈ, ਫਿਕਰ ਹੀ ਹੋਣਾ ਚਾਹੀਦਾ।
ਜੇ ਬਾਈ ਘੱਟ ਹੋਈ ਬਾਹਰ ਨੂੰ।
ਮੋਟੀ ਵਾਲੋ, ਠੰਡ ਲੱਗ ਰਹੀ।
ਬਸ ਪਾ ਲੈਣੀ, ਪਾ ਲੈਣੀ।
ਤੂੰ ਵੀ ਪਾ ਲਾ।
ਹਾਂ।
ਬਾਏ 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 ਹੋ ਗਈ ਹੁਣ।
ਚਲੋ ਪਹੁੰਚੋ ਤੁਸੀਂ ਹੋਏ, ਹਨੇਰਾ ਹੋ ਜਾਂਦਾ।
ਆਓ ਤੁਸੀਂ ਵੀ ਘਰ ਭਾਜੀ।
ਨਹੀਂ, ਹੁਣ ਚੱਲੀਏ, ਕੰਮ ਕੁੰਮ ਕਰਨਾ, ਗੰਦ ਸਾਰਾ ਹੀ ਪਿਆ ਈ।
ਕੀ ਖਾਣ ਡਈ ਆ?
ਕੰਮ ਕਰਨ ਸਾਗ ਦੀ ਕੋਲੀ ਲੈ ਜਾ, ਮੈਂ ਤਾਂ ਸਾਗ ਦਾ ਤੜਕਾ ਲਾ ਕੇ ਦਾਲ ਮੈਂ ਸਾਗ
ਸਾਗ ਲੈ ਜਾ,
ਨਹੀਂ, ਦਾਲ ਮੈਂ ਬਣਾ ਗਈ ਸੀ ਸਵੇਰੇ।
ਹੋਈ ਜਾਂਦਾ ਈ।
ਲੈ ਆ ਸਾਗ
ਮੈਂ ਤੇ ਹੈ ਨਹੀਂ ਤਾਂ ਲੈ ਜਾ।
ਨਹੀਂ ਨਹੀਂ, ਦਾਲ ਸਵੇਰੇ ਬਣਾ ਕੇ ਤੇ ਫੇਰ ਫੇਰ ਤਾਂ ਫੋਨ ਕਰਤਾ ਦਸ ਵਜੇ, ਗਿਆਰਾਂ
ਲੈ ਆ ਯਾਰ, ਆ ਆ ਜਾ, ਸਾਗ ਲੈ ਜਾਓ, ਖਾ ਲਿਓ ਜਾ ਕੇ ਯਾਰ।
ਸਾਗ ਬਣਿਆ ਹੀ ਹੈ ਭੂਆ ਜੀ, ਲੈ ਜਾਓ।
ਵਜੇ ਦਾਲ ਦੇ।
ਪਾ ਲਿਆ ਕੌਲੀ ਚ।
ਬਣਾਉਣਾ ਨਹੀਂ ਬਣਿਆ, ਲੈ ਆ ਜਾ।
ਆਹੋ ਭਾਜੀ।
ਆ ਜਾ, ਕੋਈ ਨਹੀਂ।
ਹਾਂਜੀ, ਦੇਖੋ ਜੀ, ਭੈਣ ਜੀ ਹੁਣੀ ਚਲ ਗਏ ਤੇ ਬੜਾ ਹੀ ਖੁਸ਼ੀ ਹੋਈ ਅੱਜ ਆਏ ਉਹ, ਤੇ ਖੁਸ਼ੀ ਹੋਣੀ ਚਾਹੀਦੀ ਆਪਣੇ ਭੈਣ ਭਰਾ ਆਵੇ ਤਾਂ ਹਨਾ। ਤੇ ਅੱਜ ਕੱਲ੍ਹ ਤਾਂ ਕਿਸੇ ਕੋਲ ਟਾਈਮ ਹੈ ਨਹੀਂ, ਪਰ ਟਾਈਮ ਕੱਢਣਾ ਚਾਹੀਦਾ ਆ ਤੇ ਫੇਰ ਹੀ ਮਿਲ ਗਿਲ ਹੁੰਦਾ ਆ। ਤੇ ਕੰਮ ਕਰਦੇ ਚਲੋ ਇੱਦਾਂ ਰਹਿੰਦੇ ਆ। ਤੇ ਦੇਖੋ ਜੀ, ਜਿੱਦਾਂ ਕਹਿੰਦੇ ਹੁੰਦੇ ਪ੍ਰਾਹੁਣਿਆਂ ਦਾ ਪੱਜ ਤੇ ਆਪਣਾ ਰੱਜ, ਤੇ ਬਰਫੀ ਵੀ ਕਾਫੀ ਬਚ ਗਈ ਆਪਣੀ। ਤੇ ਆਹ ਦੇਖੋ ਮਟਰੀ, ਮਟਰੀ ਵੀ ਬਚ ਗਈ ਆ, ਕਾਫੀ ਸਮਾਨ ਬਚ ਜਾਂਦਾ ਆ। ਤੇ ਸਾਢੇ ਕੁ ਛੇ ਦਾ ਹੋ ਗਿਆ ਟਾਈਮ, ਤਾਂ ਹੁਣ ਮੈਂ ਤਾਂ ਨਹੀਂ ਤਾਂ ਲੇਟ ਹੋ ਗਈ ਆ। ਚਲੋ ਖੈਰ, ਕੰਮ ਕਰਦੇ ਚੱਲਦੇ ਰਹਿੰਦੇ ਆ। ਹੂੰ ਕੰਮ ਕਾਰ ਵੀ ਕਿਤੇ ਰੁਕਦੇ ਆ, ਜ਼ਿੰਦਗੀ ਚੱਲਦੀ ਰਹਿੰਦੀ ਬਸ ਇੱਦਾਂ ਕੰਮਾਂ ਕਾਰਾਂ ਵਿੱਚ ਹਨਾ। ਤੇ ਵਧੀਆ ਲੱਗਦਾ ਚਲੋ ਕੋਈ ਭੈਣ ਭਰਾ ਆਪਣਾ ਮਿਲਣਾ ਆਵੇ ਹਨਾ। ਵੈਸੇ ਲੇਟ ਹੋ ਗਿਆ ਅੱਜ ਤੇ ਬਲੌਗ ਆਪਾਂ ਲੇਟ ਹੀ ਸ਼ੁਰੂ ਕੀਤਾ, ਤੇ ਹੋਰ ਵੀ ਥਾਂ ਘੁੰਮਣ ਗਏ ਸੀਗੇ ਤੇ ਟਾਈਮ ਚਲੋ ਲੱਗ ਹੀ ਜਾਂਦਾ। ਤੇ ਆਹ ਮਠਿਆਈ ਡੱਬਾ ਲੈ ਕੇ ਆਏ ਸੀਗੇ ਸਾਡੀ ਧੀ ਰਾਣੀ, ਗੁਲਾਬ ਜਾਮੁਨ ਤੇ ਰਸਗੁੱਲਿਆਂ ਦੇ। ਤੇ ਉਸ ਦਿਨ ਵੱਡੀ ਆਈ ਸੀ, ਉਹ ਵੀ ਇਹੀ ਲੈ ਕੇ ਆਈ ਸੀਗੀ। ਤੇ ਹੁਣ ਮਿੱਠਾ ਮਿੱਠਾ ਸਾਰਾ ਕੁਝ ਹੋਇਆ ਪਿਆ ਤੇ ਖਾਵਾਂਗੇ ਹੁਣ, ਨਾਲੇ ਚਾਹ ਬਣਾਵਾਂਗੇ। ਪਹਿਲਾਂ ਦੁੱਧ ਚੋ ਕੇ ਲਿਆਵਾਂ ਤੇ ਦਾਲ ਪਾਣੀ ਆਪਣੇ ਹੈਗਾ, ਆਪਣਾ ਸਰ ਜਾਣਾ ਹਨਾ। ਸਬਜ਼ੀ ਬਣਾਈ ਦੁਪਹਿਰੇ ਮੈਂ ਗਾਜਰਾਂ ਦੀ, ਤੇ ਇਹਨਾਂ ਕੁਛ ਖਾ ਪੀ ਲਿਆ, ਭੁੱਖ ਭੁੱਖ ਤਾਂ ਹੈ ਨੀ ਗੀ। ਤੇ ਮੇਰੀ ਦੁੱਧ ਵਾਲੀ ਬਾਲਟੀ ਵੀ ਤਿਆਰ ਆ, ਚੱਲਦੇ ਆ ਦੁੱਧ ਚੋ ਕੇ ਲਿਆਈਏ ਹੁਣ। ਮਟਰੀ ਬਹੁਤ ਤਾਜ਼ੀ ਆ। ਚਲੋ ਠੀਕ ਹੈ ਜੀ, ਬਲੌਗ ਆਪਾਂ ਇੱਥੇ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦਿਆ ਕਰੋ ਜੇਕਰ ਤੁਹਾਨੂੰ ਸਾਡੇ ਬਲੌਗ ਚੰਗੇ ਲੱਗਦੇ ਆ ਤਾਂ ਹਨਾ। ਚਲੋ ਸਤਿ ਸ਼੍ਰੀ ਅਕਾਲ ਜੀ।